ਨਾ ਤੁਹਾਡੇ ਸਮੂਹ ਸੰਗਤ ਖਾਸ ਕਰਕੇ ਉਹ ਮਾਤਾਵਾਂ ਜਿਹੜੀਆਂ ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਅੱਜ ਇਸ ਮੌਮੇ ਦੇ ਵਿੱਚ ਇਸ ਬੂਟੇ ਪਾਉਣੇ ਆਪਣੇ ਬੱਚਿਆਂ ਨੂੰ ਕੋਡਿੰਗ ਦੀ ਦਵਾਈ ਪਾਉਣ ਵਾਸਤੇ ਮੇਰੇ ਅਸੰਬਰੀ ਦੇ ਸਹਿਯੋਗੀ ਮੇਰੇ ਛੋਟੇ ਵੀਰ ਲਖਵੀਰ ਸਿੰਘਲਾਈ ਜੀ ਵਫੀਲ ਸਾਹਿਬ ਔਰ ਸਾਡੇ ਮੈਂ ਕਹੂੰਗਾ ਬਜ਼ੁਰਗ ਵੱਡੇ ਭਰਾ ਸਾਡੇ ਸਰਦਾਰੀ ਸਟੌੜਾ ਜੀ ਸਾਡੇ ਡਾਇਰੈਕਟਰ ਸਭ ਤੋਂ ਡਾਕਟਰ ਦਿਤੀ ਸਲਾਰਿਆ ਜੀ ਔਰ ਸਾਡੇ ਡੈਪਟੀ ਕੁਐਸਟਰ ਡਾਕਟਰ ਸੋਨਾਥਨ ਜੀ ਸਾਰੇ ਸਾਡੇ ਸਟੇਟ ਦੇ ਪ੍ਰੋਗਰਾਮ ਆਫਸਰਸ ਔਰ ਡਿਸਟ੍ਰਿਕਟ ਦੇ ਜਿਹੜੇ ਵੀ ਸਾਡੇ ਪ੍ਰੋਗਰਾਮ ਆਫਸਰ ਹੈ ਔਰ ਸਾਡੇ ਖਾਸ ਕਰਕੇ ਉਹ ਜਿਹੜੀਆਂ ਪਿੱਛੇ ਬੈਠੇ ਆ ਸਾਡੇ ਆਸ਼ਾ ਵਰਕਰ ਔਰ ਸਾਡੇ ਨਰਸਿੰਗ ਸਟੂਡੈਂਟਸ ਔਰ ਨਰਸਸ ਜਿਹੜੀਆਂ ਕਿ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ ਬਾਕੀ ਸਾਰੇ ਪੈਰਾਮੈਡਿਕ ਤੇ ਡਾਕਟਰ ਸਾਹਿਬਾਨ ਜਿਹੜੇ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ ਆਜੇ ਦਵਾਈ ਪੁੜਾ ਰਹੇ ਆ ਔਰ ਜਾਣਕਾਰੀ ਦੇ ਰਿਹਾ ਸੋ ਸਾਰਿਆਂ ਨੂੰ ਪਿਆਰ ਭਰੇ ਸਤਿ ਸ਼੍ਰੀ ਅਕਾਲ ਨਮਸਕਾਰ ਆਓ ਆਪਾਂ ਗੁਰੂ ਅਪੀਰਾਂ ਦੀ ਧਰਤੀ ਗੁਰੂ ਘਰ ਦੇ ਦੀ ਸਾਥ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੋਲੀਓ ਇੱਕ ਬੜੀ ਨਾਗਰਤ ਬਿਮਾਰੀ ਹੈ ਇਹ ਬਹੁਤ ਸਾਰੀਆਂ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੈ ਜਿਹੜਾ ਤੋਂ ਬਚਿਆ ਜਾ ਸਕਦਾ ਪਰ ਜੇ ਇੱਕ ਵਾਰੀ ਹੋ ਜਾ ਤਾਂ ਫਿਰ ਇਲਾਜ ਬਹੁਤ ਮੁਸ਼ਕਲ ਹੈ ਜਾਂ ਹੁੰਦਾ ਨਹੀਂ ਤੁਸੀਂ ਦੇਖਿਆ ਹੋਵੇਗਾ ਕਿ ਟੀਵੀ ਦੇ ਉੱਤੇ ਹਰ ਪ੍ਰਿੰਟ ਦੇ ਵਿੱਚ ਤੁਹਾਨੂੰ ਅਜੇ ਵੀ ਕੋਈ ਨਾ ਕੋਈ ਬੱਚਾ ਮਿਲ ਜੇਗਾ ਜਿਹੜਾ ਰੇਂਜ ਤੇ ਚੱਲਦਾ ਉਹ ਦੀਆਂ ਨੱਤਾ ਕੰਮ ਨਹੀਂ ਕਰਦੀਆਂ ਪਰ ਉਹਨੂੰ ਫਲੈਸ਼ਡ ਪ੍ਰਿੰਸੈਸ ਕਹਿੰਦੇ ਆ ਸੀ ਔਰ ਆਮ ਤੌਰ ਤੇ ਸਿਰ ਟੀਕਾ ਕਰਨ ਦੀ ਗੱਲ ਕਰਦੇ ਆ ਬਟ ਇਹ ਜਿਹੜੀ ਹੈਗੀ ਆ ਵਾਇਰਸ ਇਹ ਤੁਹਾਡੇ ਮੂੰਹ ਰਾਹੀਂ ਪਾਣੀ ਰਾਹੀਂ ਖਾਣ ਰਾਹੀਂ ਤੁਹਾਡੇ ਅੰਦਰ ਜਾਂਦੀ ਆ ਪੇਟ 'ਚੋਂ ਅੰਦਰ ਜਾਂਦੀ ਆ ਇਹਨੂੰ ਫੀਕੋ ਔਰਲ ਰੂਟ ਕਹਿੰਦੇ ਆ ਇਨੋਸੀਏ ਦੀਆਂ ਬੂੰਦਾ ਪਾਣੇ ਆ ਤਾਂ ਕਿ ਟਸਟਾਈ ਦੇ ਵਿੱਚੋਂ ਅੱਗੇ ਨਾ ਜਾ ਸਕੇ ਉੱਥੇ ਉਹਨੂੰ ਰੋਕ ਲਿਆ ਜਾਵੇ ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਸਮਾਰਟ ਬਾਕਸ ਸਮਾਰਟ ਬਾਕਸ ਜਾਂ ਚੇਚਕ ਜਾਂ ਉਹਨੂੰ ਵੱਡੇ ਮਾਨਾ ਕਹਿੰਦੇ ਹੁੰਦੇ ਸੀ ਬੜੇ ਨਾਮਰਦ ਬਿਮਾਰੀ ਸੀ ਪਲੇਗ ਦੀਆਂ ਬਿਮਾਰੀਆਂ ਹੁੰਦੀਆਂ ਸੀ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ ਉਹ ਵੀ ਇਸੇ ਤਰ੍ਹਾਂ ਪੂਰੀ ਦੁਨੀਆ ਨੇ ਮਿਲ ਕੇ ਕੋਸ਼ਿਸ਼ ਕੀਤੀ ਜਿਹੜੇ ਦੋ ਦੇਸ਼ਾਂ ਦੀ ਆਪਸ ਚ ਲੜਾਈ ਵੀ ਚੱਲਦੀ ਸੀ ਉਹਨਾਂ ਨੇ ਵੀ ਕਿਆਸੀ ਵਿੱਚ ਜਿਹੜੇ ਸਿਹਤ ਮਹੱਕਮੇ ਦੇ ਕਰਮਚਾਰੀ ਆ ਜਿਹਦੇ ਕੋਲੇ ਰੈੱਡ ਕਰਾਸ ਆ ਜਿਹੜਾ ਦਵਾਈ ਪਾਣਦਾ ਉਹਨਾਂ ਨੂੰ ਕੋਈ ਰੋਕੇਗਾ ਨਹੀਂ ਔਰ ਸਾਰੇ ਜਿਹੜੇ ਆਪਸ ਲੜਾਈ ਵੀ ਕਰ ਰਹੇ ਸੀ ਉੱਥੇ ਵੀ ਸਾਡੇ ਜਿਹੜੇ ਉਹਨਾਂ ਨੇ ਉਹ ਵਾਲੀ ਮੁਹਿੰਮ ਜਾਂ ਪੋਲੀਓ ਦੀ ਮਹਿਮ ਉਹਨਾਂ ਨੇ ਮਨਾ ਨਹੀਂ ਕੀਤਾ ਹੁਣ ਥੋੜੀ ਜਿਹੀ ਦਿੱਕਤ ਆਈ ਹੈ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਗਜ਼ਾ ਹੋ ਗਿਆ ਜਦ ਪਾਕਿਸਤਾਨ ਦੇ ਜਬ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਹੈ ਉਹ ਸਿਹਤ ਕਰਮਚਾਰੀਆਂ ਨੂੰ ਵੀ ਐਂਬੂਲੈਂਸ ਨੂੰ ਵੀ ਨਿਪਕਸ਼ਦੇ ਹੋ ਉਹ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼੍ਰੀ ਸਰਦਾਰ ਕੋਮਾਸਰ ਸਿੰਘ ਮਾਨ ਜੀ ਨੇ ਔਰ ਸ਼੍ਰੀ ਹਰਮਨ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਇਸੇ ਤਰ੍ਹਾਂ ਬਹੁਤ ਵਧੀਆ ਸਿੱਖਿਆ ਰੋਜ਼ਗਾਰ ਔਰ ਜਨਤਕ ਸਹੂਲਤਾਂ ਲੋਕਾਂ ਨੂੰ ਦੇਣੀ ਹੈ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨਾ ਉਦੇ ਵਾਸਤੇ ਬਹੁਤ ਸਾਰੀਆਂ ਮਹਿਮਾ ਚੱਲ ਰਹੀਆਂ ਮੁਖਮਤਵੀ ਸਾਹਿਬ ਖੁਦ ਫਰੰਟ ਤੋਂ ਸਾਨੂੰ ਲੀਡ ਕਰਦੇ ਆ ਗਾਈਡ ਕਰਦੇ ਆ ਉਹਦੇ ਵਿੱਚ ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਰਾਣਾ ਔਰ ਫੋਟੋ ਖਾ ਕੇ ਜਾਣਾ ਨਹੀਂ ਹੈ ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ ਮਾਨ ਸਾਹਿਬ ਨੇ ਔਰ ਕੇਜੀਵਾਲ ਜੀ ਨੇ ਸੇਤ ਕ੍ਰਾਂਤੀ ਦੀ ਗੱਲ ਕੀਤੀ ਹੈ ਉਹਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਗਏ ਆ ਜਿਹਦੇ ਵਿੱਚ आम आदमी क्लिनिक बनाए गए हैं जिथे क्वालिफाइड डॉक्टर है फार्मासिस्ट, क्लिनिकल असिस्टेंट और एक सौ सात किस्म दवाईया संताली किस्म के, के टैस्ट होंगे काले पीली एडस प्रैगनेसी टैस्ट डेंगी पूरे देश के मन्ना आम आदमी क्लिनिक हो रहे हैं ਔਰ 100% ਦੇ ਬੈਨੇਫੀਟ ਦੀ ਆਪ ਡਰਗਸ ਦਿਲੀ ਮੋਨਿਟਰਿੰਗ ਹੁੰਦੀ ਆਵੇਂ ਕਿਹੜੇ ਮੱਲਾ ਕਰਨੇ ਕਿਹੜੀਆਂ ਦਵਾਈਆਂ ਵਰਤੇ ਗਈਆਂ ਕਿਹੜੀਆਂ ਹੋ ਗਈਆਂ ਕਿੱਥੇ ਕਿਹਨੂੰ ਡੈਂਗੀ ਹੋ ਗਿਆ ਇਹ ਮੇਰੇ ਕੋਲੇ ਰੋਜ਼ ਰਿਪੋਰਟ ਆਉਂਦੀ ਆ ਆ ਤੁਹਾਡੇ ਨਾਲ ਪਿੰਡ ਹੈ ਬਮਾਰਸੀ ਵੀ ਉੱਥੇ ਪ੍ਰੇਮ ਕੁਮਾਰ ਨੂੰ ਡੈਂਗੀ ਹੋ ਗਿਆ ਦੋ ਕੇਸ ਬਲੋਹ ਵਿੱਚ ਹੋ ਗਏ ਇੱਕ ਸੁਖੀ ਰਾਣੀ ਹੈ ਇੱਕ ਨੰਦਨ ਹੈ ਸੋ ਬਾ ਉਹਦੀ ਮੋਨਿਟਰਿੰਗ ਕਰਦਾ ਸ਼ਿਵ ਸ਼ਾਜਨ ਮੋਨਿਟਰਿੰਗ ਕਰਦਾ ਉਹਨਾਂ ਦਾ ਤੇ ਅੱਜ ਕਿੱਥੇ ਡੈੱਕੀ ਹੋਇਆ ਫਿਰ ਉੱਥੇ ਜਿਹੜਾ ਹੁੰਦਾ ਉਹਦੇ ਵਿੱਚ ਆਸ-ਪਾਸ ਦੇ 100 ਘਰਾਂ ਵਿੱਚ ਸਾਡੀਆਂ ਆਸ਼ਾ ਵਰਕਰਸ ਐਮ ਪੀ ਐਚ ਡਬਲਯੂ ਮੇਲ ਲੋਕਲ ਬਾਡੀਜ਼ ਦੇ ਸੈਨੀਟਰੀ ਇਨਸਪੈਕਟਰ ਇਕੱਠੇ ਹੋ ਕੇ ਜਾਂਦੇ ਆ ਮੈਂ ਫੋਨ ਕਰਕੇ ਪੁੱਛਦਾ ਹਾਂ ਮੈਂ ਤੇ ਤੁਹਾਡੇ 100 ਘਰਾਂ ਦੇ ਵਿੱਚ ਟੈਸਟ ਕਰਦੇ ਆ ਕੱਲੇ-ਕੱਲੇ ਘਰਾਂ 'ਚ ਜਾ ਕੇ ਉਹਨਾਂ ਦਾ 쿨ਰ ਦਾ ਪਾਣੀ ਪੰਛੀਆਂ ਵਾਲੇ ਕਟੋਰੇ ਮवेशੀਆਂ ਵਾਸਤੇ ਪਸ਼ੂਆਂ ਵਾਸਤੇ ਖੁਰਦੀਆਂ ਦਾ ਪਾਣੀ ਹਰ ਇੱਕ ਚੀਜ਼ ਚੈੱਕ ਕਰਦੇ ਆ ਫ੍ਰਿਜ ਦੀ ਟਰੇ ਤੇ ਡੈਂਗੀ ਦੀ ਬ੍ਰੀਡਿੰਗ ਦਿਨੇ ਕੱਟਦਾ ਘਰੇ ਹੁੰਦੀ ਹੈ। ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰ ਰਹੀ ਹੈ। ਸਾਰੇ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਬਿਲਡਿੰਗ ਬਹੁਤ ਵਧੀਆ ਹੈ, ਦਵਾਈਆਂ ਪਹੁੰਚਦੀਆਂ। ਪਹਿਲਾਂ 400 ਹੁਣ 1000 ਡਾਕਟਰ ਭਰਤੀ ਕੀਤੇ ਔਰ ਜੁਆਇਨ ਕਰ ਰਹੇ ਔਰ 700 ਜੁਆਇਨ ਕਰ ਗਏ ਆ। ਤੇ ਤੁਹਾਡੇ ਚਨਾਤ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ ਨਵੰਬਰ ਦੇ ਵਿੱਚ 500 ਦਸੰਬਰ ਦੇ ਵਿੱਚ 500000 800 ਦੀ ਭਰਤੀ ਹੋ ਰਹੀ ਹੈ ਡਾਕਟਰ ਵੀ ਭੇਜਾਂਗੇ ਨਰਸਾਂ ਵੀ ਭੇਜਾਂਗੇ ਇਸ ਨਰਸੋ ਦੇ ਵਿੱਚ 24 ਕਿਤੇ ਡਾਕਟਰ ਹੋਏਗਾ 24 ਕਿਤੇ ਨਰਸਾਂ ਹੋਏਗਾ ਔਰ ਐਂਬੂਲੈਂਸ ਵੀ ਇੱਥੇ ਮੌਜੂਦ ਰਹੇਗੀ ਆ ਜੱਚਾ ਬੱਚਾ ਖਾਸ ਕਰਕੇ ਔਰਤਾਂ ਵਾਸਤੇ ਡਿਲੀਵਰੀ ਹੋਣਾ ਈਵਨ ਕੋਸ਼ ਸਾਡੀ ਇਹ ਆਪਣੇ ਹੋਣੀ ਵਾਲੀ ਡਾਕਟਰ ਲੱਭ ਕੇ ਸਜ਼ੇਰੀਅਨ ਵੀ ਇੱਥੇ ਹੋਵੇ ਔਰ ਜਿਹੜੇ ਛੋਟੇ-ਮੋਟੇ ਆਪਰੇਸ਼ਨ ਹੈ ਗਲ ਬਲੈਡਰ ਦਾ ਹਰਨੀਆ ਦਾ ਉਹ ਵੀ ਇੱਥੇ ਹੋਣ ਤੇ ਜੇ ਲੋੜ ਪਵੇ ਜੇ ਵੱਡਾ ਮੈਸਨ ਚਾਹੀਦਾ ਤਾਂ ਫਤਿਹਗੜ ਸਾਹਿਬ ਚ ਕੁਝ ਡਾਕਟਰ ਸਾਡੇ ਕੋਲੇ ਜਿਵੇਂ ਐਕਸਰੇ ਦੇ ਡਾਕਟਰ ਬਹੁਤ ਕਰਦੇ ਆ ਰੇਡੀਓਲੋਜਿਸਟ ਕਰਦੇ ਹੋਰ ਉਹਦੇ ਵਾਸਤੇ ਅਸੀਂ ਇੱਕ ਵੈਨ ਲੈ ਲਈਆਂ ਵੈਕ ਫੀਸ ਲਈਆਂ ਅਲਟਰਾਸਾਉਂਡ ਦੀਆਂ ਮਸ਼ੀਨਾਂ ਖੇਦ ਲਈਆਂ ਡਾਕਟਰਾਂ ਦੀ ਭਰਤੀ ਕਰਦੇ ਆ ਉਹ ਇੱਕ ਦਿਨ ਵੈਨ ਤੁਹਾਡੇ ਇੱਥੇ ਆਏਗੀ ਜਿਹੜੇ ਪਿੰਡ ਚਾਣਾ ਸਾਰੇ ਬੱਚਿਆਂ ਦਾ ਅਲਟਰਾਸਾਉਂਡ ਕਰ ਦੇਗੇ ਦੂਜੇ ਦਿਨ ਤੁਹਾਡੇ ਜਿਹੜਾ ਹੋਰ ਕੋਈ ਸਪੈਸ਼ਲਿਟੀ ਚਲੇ ਜਾਏਗੀ ਤੁਹਾਡੇ ਜਿੰਨੇ ਵੀ ਤੁਹਾਡੇ ਅਮਰੋਹ ਚਲੀ ਜਾਏਗੀ ਫਤਿਹਗੜ ਸਾਹਿਬ ਚਲੀ ਜਾਏਗੀ ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਆ ਉਹਨਾਂ ਦੇ ਵਿੱਚ ਅਲਟਰਾਸਾਉਂਡ ਵੀ ਹੋਵੇ ਐਕਸਰੇ ਦੀ ਮਸ਼ੀਨ ਇੱਥੇ ਦੇਾਂਗੇ ਡਿਜੀਟਲ ਦੇਾਂਗੇ ਉਹਦੀ ਰਿਪੋਰਟ ਵੀ ਆਨਲਾਈਨ ਹੋ ਜਾਂਦੀ ਆ ਅਲਟਰਾਸਾਉਂਡ ਦੇ ਡਾਕਟਰ ਹੋਣਾ ਚਾਹੀਦਾ ਹੁੰਦਾ ਸੋ ਇਹ ਸਾਰੀਆਂ ਸਹੂਲਤਾਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਨੂੰ ਇਹਦਾ ਨਿੱਕ ਮਹਿਸੂਸ ਹੋਏਗਾ ਸਾਡੇ ਬਹੁਤ ਸਾਰੇ ਬੰਦੇ ਕਰਜ਼ਾਈ ਹੋ ਜਾਂਦੇ ਸੀ ਅਸੀਂ ਦੇਖਿਆ ਕਿ ਕਿਸੇ ਬੰਦੇ ਦੇ ਕਰਜ਼ਾਈ ਹੋਣ ਦਾ ਕਾਰਨ ਕੀ ਹੈ ਲੋਕ ਕਹਿੰਦੇ ਆ ਜੀ ਲੋਕ ਵਿਆਹ ਬਹੁਤ ਕਰਦੇ ਵਿਆਹ ਤੇ ਖਰਚਾ ਬਹੁਤ ਕਰਦੇ ਆ ਪੰਜਾਬੀ ਕਰਜ਼ਾਈ ਹੋਣ ਦੇ ਦੋ ਮੁੱਖ ਕਾਰਨ ਲੱਗੇ ਜੀ ਕਿਸੇ ਨੂੰ ਡੈਂਗੀ ਹੋ ਗਿਆ ਕਿਸੇ ਦਾ ਐਕਸੀਡੈਂਟ ਹੋ ਗਿਆ ਕਿਸੇ ਨੂੰ ਲਕਵਾ ਮਾਰ ਗਿਆ ਕਿਸੇ ਨੂੰ ਜਿਹਨੂੰ ਆਪਾਂ ਅਨਾਲਿਸਿਸ ਕਹਿੰਦੇ ਨੇ ਜਾਂ ਸਟ੍ਰੋਕ ਕਹਿੰਦੇ ਆ ਅੰਗਰੇਜ਼ੀ ਜ਼ੋ ਲੋਕ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਉਹ ਇੱਕ ਵਾਰੀ ਪ੍ਰਾਈਵੇਟ ਰਸਤਾ ਤੇ ਦਾਖਲ ਹੋਣਾ ਪੈ ਗਿਆ ਉਹ ਉਹਦਾ ਘਰ ਵੀ ਕਰਜ਼ਾਈ ਹੋ ਗਿਆ ਜੀ ਕਾਣੇ ਰੱਖਿਆ ਗਿਆ ਜ਼ਮੀਨ ਕਾਣੇ ਰੱਖੀ ਗਈ ਜਣਾ ਘਟਾ ਕੁੜੀ ਦੇ ਬਿਆਲੇ ਰੱਖਿਆ ਸੀ ਉਹ ਵੀ ਵੇਚਿਆ ਆਊਟ ਆਫ ਪੌਕੇਟ ਐਕਸਪੈਂਸਸ ਆਨ ਹੈ ਕਿ ਜੇਬ ਜੀ ਬਿਮਾਰ ਹੋ ਗਏ ਤੁਹਾਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਨਾ ਬਾਹਰ ਸਰਕਾਰ ਨੇ ਕਾਇ ਹੀ ਨਹੀਂ ਕਰਦਾ ਦੋ ਕੰਮ ਕੀਤਾ ਸਰਕਾਰੀ ਹਸਪਤਾਲ ਠੀਕ ਕੀਤਾ ਦਵਾਈਆਂ ਚਾਹੀਆਂ ਡਾਕਟਰ ਨਰਸਾਂ ਚਾਹੀਆਂ ਸਾਰੀ ਸੂਰਤ ਸਰਕਾਰੀ ਹਸਪਤਾਲ ਚ ਫ੍ਰੀ ਹੋਏਗੀ ਫਿਰ ਵੀ ਕਿਸੇ ਨੂੰ ਲੋਡ ਪੈ ਜੇ ਹਰ ਇੱਕ ਪਰਿਵਾਰ ਨੂੰ ਇਸ ਸਾਲ ਦੇ ਵਿੱਚ ਦਸੰਬਰ ਦੇ ਵਿੱਚ 10 ਲੱਖ ਦਾ ਬੀਮੇ ਦਾ ਕਾਰਡ ਮਿਲ ਜਾਏਗਾ ਪਰਵਾਰ ਨੂੰ ਇਹ ਮਾਂ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਪਹਿਲੀਆਂ ਪਾਰਟੀਆਂ ਨੇ ਰਾਜਨੀਤੀ ਕੀਤੀ ਭਾਈ ਭਤੀਜਾਵਾਦੀ ਲੋਕਾਂ ਨੂੰ ਜਾਤ ਦੇ ਨਾਂ ਤੇ ਧਰਮ ਦੇ ਨਾਂ ਤੇ ਜਾਂ ਝੂਠਾ ਦੇਸ਼ ਪ੍ਰੇਮ ਝੂਠਾ ਦੇਸ਼ ਪ੍ਰੇਮ ਕੀਆ ਜੀ ਤੇ ਤੁਸੀਂ ਪਾਕਿਸਤਾਨ ਨੂੰ ਗਾਲਾਂ ਕੱਢੀ ਜਾਂ ਉਹ ਤੁਹਾਨੂੰ ਗਾਲਾਂ ਕੱਢੀ ਜਾਂ ਤੁਸੀਂ ਆਪਰੇਸ਼ਨ ਤੋਂ ਦੂਰ ਚੱਲਦਾ ਰਹੇਗਾ ਤੇ ਜੇ ਤਾਂ ਤੁਸੀਂ ਜਾਂਦੇ ਹੋ ਯੂਕਰੇਨ ਦੇ ਵਿੱਚ ਜੇ ਤੁਸੀਂ ਗੱਲ ਕਰਦੇ ਹੋ ਵੈਸਟ ਏਸ਼ੀਆ ਦੀ ਫਿਰ ਤਾਂ ਸਾਡੇ ਲੀਡਰ ਕਹਿੰਦੇ ਐਂ ਦੀ ਜਿਹੜਾ ਯੁੱਧ ਹੈ ਨਾ ਇਹ ਕਿਸੇ ਮਸਲੇ ਦਾ ਹੱਲ ਨਹੀਂ ਤੇ ਆਪ ਵੀ ਉਹੀ ਕਰਦੇ ਹੋ ਤੁਸੀਂ ਵਾਪਸ ਆ ਕੇ ਤੁਸੀਂ ਤਾਂ ਦੇਸ਼ ਦੇ ਵਿੱਚ ਲੜਾਈ ਪਾਈ ਜਾਂਦੇ ਹੋ ਵੱਡੇ ਵੱਡੇ ਅਫਸਰ ਸਭ ਤੋਂ ਵੱਡੀ ਇਦਾਰਤ ਉਹਦਾ ਸਭ ਤੋਂ ਵੱਡਾ ਜੱਜ ਉਹਨੂੰ ਵੀ ਤੁਸੀਂ ਮਾਫ਼ ਨਹੀਂ ਕਰਦੇ ਉਹਦੇ ਤੇ ਵੀ ਕਾਸਟ ਜਿਹੜਾ ਤੁਸੀਂ ਅਟੈਚ ਕਰਦੇ ਹੋ ਉਨੁਸਾਰੇ ਆਂ ਸੁਪਰੀਮ ਕੋਰਟ ਦੇ ਵਿੱਚ ਕੁਰਸੀ ਤੇ ਬੈਠੇ ਹੋਏ ਨੂੰ ਕੱਢ ਕੇ ਜੁੱਤੀ ਮਾਰਨ ਲੱਗਦੇ ਉਹਨੇ ਜਿਹੜਾ ਇੱਕ ਵੱਡਾ ADGP ਸਭ ਤੋਂ ਵੱਡਾ ਪੁਲਿਸ ਦਾ ਅਫਸਰ ਹੁੰਦਾ ਨੰਬਰ 2 ਦਾ ਉਹਨੂੰ ਤੁਸੀਂ ਬਖਸ਼ਦੇ ਨਹੀਂ ਹੋ ਸੋ ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ ਇਹ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਪਿਆਰ ਦੀ ਤਿਆਗ ਦੀ ਕੁਰਬਾਨੀਆਂ ਦੀ ਇਹ ਪੰਜਾਬ ਤੋਂ ਇੱਕ ਨਵੀਂ ਸ਼ੁਰੂਆਤ ਹੋਏਗੀ ਜਿਹਦੇ ਵਿੱਚ ਰਾਜਨੀਤੀ ਹੋਏਗੀ ਜੋ ਸਾਡੇ ਕੇਜਰੀਵਾਲ ਭਗਵੰਤ ਮਾਨ ਜੀ ਕਹਿੰਦੇ ਆ ਰਾਜਨੀਤੀ ਹੋਏਗੀ ਚੰਗੀ ਸਿੱਖਿਆ ਦੀ ਚੰਗੀਆਂ ਸਿਹਤ ਸਹੂਲਤਾਂ ਦੀ ਬੱਚਿਆਂ ਵਾਸਤੇ ਰੋਜ਼ਗਾਰ ਦੀ ਸਾਡੇ ਬੱਚੇ ਸਾਡੀਆਂ ਮਾਵਾਂ ਹੱਤ ਕੜੀਆਂ ਲਾ ਕੇ ਬੇੜੀਆਂ ਚ ਬਨ ਕੇ ਜਾਜਾ ਚ ਭੇਜੇ ਜਾ ਰਹੇ ਆ ਇਹਨਾਂ ਦੇ ਮੂੰਹ ਇੱਕ ਸ਼ਬਦ ਹਾਂ ਦਾ ਨਾਰਾ ਨਹੀਂ ਨਿਕਲਿਆ ਅਸੀਂ ਆਪਣੇ ਬੱਚਿਆਂ ਨੂੰ ਜਰੇਲੇ ਹੋਣ ਦਿਆਂਗੇ ਇੱਥੇ ਗਿਆ ਜੇ ਰੋਜ਼ਗਾਰ ਖੋਣ ਦੇ ਬੱਚਾ ਤੁਹਾਡੇ ਸਾਹਮਣੇ ਦਿਹਾਗੇ ਹਸਪਤਾਲਾਂ ਦੇ ਵਿੱਚ ਸਕੂਲਾਂ ਦੇ ਵਿੱਚ ਖੇਤੀਬਾੜੀ ਦੇ ਵਿੱਚ ਫੜਾ ਦੀ ਰੋਕਥਾਮ ਕਰਨ ਦੇ ਵਿੱਚ ਇਹ ਸਾਰੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ ਉਹ ਅਸੀਂ ਮਾਨ ਸਰਕਾਰ ਦੇ ਦੇ ਕੰਮ ਕਰ ਰਹੀ ਹੈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੇ ਬੰਦੇ 2022 ਦੇ ਵਿੱਚ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਉਹਦੇ ਨਤੀਜੇ ਇਹ ਦੀ ਨਹੀਂ ਤਾਂ 95 ਕਿਥੇ ਐਮਐਲਏ ਹੁੰਦੇ ਆ। ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਪਾਰਟੀ ਆ ਇਹ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਡੇ ਐਮਐਲਏ ਸਹਿਬਾਨ ਸਾਡੇ ਅਫਸਰ ਸਹਿਬਾਨ ਨੂੰ ਵੀ ਇਹੀ ਅਦਾਇਤਾਂ ਹੈ ਕਿ ਆਪਾਂ ਜਦੋਂ ਕੋਈ ਬੰਦਾ ਦੇਖਣਾ ਅਸੀਂ ਦੇਖਣਾ ਕਿ ਮਰੀਜ਼ ਹੈ ਇਹ ਉਹਦੀ ਕਿਹੜੀ ਪਾਰਟੀ ਆ ਕਿਹੜੀ ਜ਼ਿਆਦਾ ਕਿਹੜੀ ਧਰਮ ਹੈ ਸਾਨੂੰ ਕੋਈ ਮਤਲਬ ਨਹੀਂ ਅਸੀਂ ਉਹਨੂੰ ਠੀਕ ਕਰਨਾ ਹੈ। ਸੋ ਅਸੀਂ ਵੀ ਉਸ ਤੋਂ ਉਪਰ ਥੇ ਕੰਮ ਕਰਦੇ ਆਂ ਔਰ ਉਮੀਦ ਕਰਦੇ ਆਂ ਕਿ ਤੁਸੀਂ ਸਾਡੇ ਇਸ ਤਰ੍ਹਾਂ ਸਾਥ ਦਿਓਗੇ। ਅਸੀਂ ਪੰਜਾਬ ਦੇ ਵਿੱਚੋਂ ਪੋਲੀਓ ਨੂੰ ਵੀ ਭਜਾਵਾਂਗੇ ਅਸੀਂ ਜਿਹੜੇ ਨਫ਼ਰਤ ਦਾ ਵਾਇਰਸ ਸਪਰੈਡ ਕਰਦੇ ਆ ਉਹਨਾਂ ਨੂੰ ਵੀ ਭਜਾਵਾਂਗੇ ਸਾਨੂੰ ਲੋੜ ਹੈ ਕਹਿੰਦੇ ਹੁੰਦੇ ਆ ਤੁਹਾਡਾ ਕੋੜਮਕ ਪੱਤਾ ਹੋਵੇ ਪਰ ਗੁਆਂਢੀ ਕਮੱਤਾ ਨਹੀਂ ਹੋਣਾ ਚਾਹੀਦਾ ਮਾੜੇ ਬੰਦੇ ਨਾਲ ਚੰਗਾ ਵਿਹਾਰ ਕਿਵੇਂ ਕਰਨਾ ਹੈ ਸਾਨੂੰ ਗੁਰੂਆਂ ਨੇ ਸਿਖਾਇਆ ਫਰੀਦਾ ਬੁਰੇ ਦਾ ਪਰਾਕਰ ਗੁੱਸਾ ਮਨ ਹਟਾਏ ਦੇਹੀ ਰੋਗ ਨ ਲੱਗੀ ਪੱਲੇ ਸਭ ਕੁਝ ਪਾਏ ਇਹ ਸਾਡੀ ਤਾਂ ਇਹ ਸ਼ੇਖ ਫਰੀਦ ਨੇ ਕਿਆ ਹੈ ਗੱਲ ਬਾਬੇ ਨਾਨਕ ਨੇ ਗੱਲ ਕੀਤੀ ਚੜ੍ਹਦੀ ਕਲਾ ਦੀ ਤਾਂ ਚੜ੍ਹਦੀ ਕਲਾ ਦਾ ਸ਼ਬਦ ਦਾ ਬਰਾਬਰ ਦਾ ਸ਼ਬਦ ਮੈਨੂੰ ਅੰਗਰੇਜ਼ੀ ਚ ਲੱਭ ਕੇ ਦਿਖਾ ਦੇ ਕੋਈ ਹੈ ਨਹੀਂ ਜਾਂ ਕੋਈ ਖੁਸ਼ ਹੈ ਜਾਂ ਕੋਈ ਉਦਾਸ ਹੈ ਚੜ੍ਹਦੀ ਕਲਾ ਦਾ ਮਤਲਬ ਹੈ ਮਤਲਬ ਜਦੋਂ ਬੁਰੇ ਹਾਲਾਤ ਆ ਤਾਂ ਤੁਸੀਂ ਮਜੂਜ਼ ਨਹੀਂ ਹੋਣਾ ਡਿਪਰੈਸ਼ਨ ਚ ਨਹੀਂ ਜਾਣਾ ਜੇ ਚੰਗੇ ਹਾਲਾਤ ਆ ਤਾਂ ਬਹੁਤਾ ਭਗੜਾ ਪਾਣ ਦੀ ਲੋੜ ਨਹੀਂ ਹੈ ਖੁਸ਼ੀ ਵਿੱਚ ਵੀ ਸੰਤ ਰਹਿਣਾ ਦੁੱਖ ਵਿੱਚ ਵੀ ਸੰਤ ਰਹਿਣਾ ਇਹ ਚੜ੍ਹਦੀ ਕਲਾ ਦੀ ਠੀਕ ਹੈ ਸਰਬੱਤ ਦੇ ਭਲੇ ਦੀ ਗੱਲ ਕਰਨੀ ਇਹ ਜਿਹੜੇ ਕਨਸੈਪਟ ਹੈ ਇਹਦੇ ਕਰਕੇ ਪੰਜਾਬ ਬਚਿਆ ਸਾਡੀ ਚਾਹੇ ਕੋ ਮਦਦ ਕਰੇ ਨਾ ਕਰੇ ਸੀ ਇੱਕ ਦੂਜੇ ਦੀ ਮਦਦ ਕਰਕੇ ਪੰਜਾਬੀਆਂ ਨੇ ਕਮਾਲ ਕਰਤੀ ਮੈਂ 1.5 ਮਹੀਨਾ ਹੜੱਤ ਰਿਆ ਡਾਕਟਰ ਅਜੀਤ ਪਠਾਨਕੋਟ ਦੇ ਸਮੇਂ ਸਰਜੈਂਸੀ ਮਤਲਬ ਤੁਸੀਂ ਕਹਿ ਲਓ ਕਿ ਲੋਕਾਂ ਕੋਲੇ ਇਸ ਗੁਰੂ ਮੰਤਰ ਤੋਂ ਬਾਅਦ ਕੁਝ ਨਹੀਂ ਬਚਿਆ ਸੀ ਫਸਲ ਵੀ ਰੁੜ ਗਈ ਜ਼ਮੀਨ ਵੀ ਰੁੜ ਗਈ ਘਰ ਵੀ ਖਰਾਬ ਹੋ ਗਿਆ ਡਿੱਗਿਆ ਜਾਂ ਡਿੱਗਣ ਵਾਲਾ ਸਮਾਨ ਸਾਰਾ ਖਰਾਬ ਹੋ ਗਿਆ ਪਸ਼ੂ ਵੀ ਮਰ ਗਏ ਜਾਂ ਰੁੜ ਗਏ ਜੇ ਬਚਿਆ ਤਾਂ ਜੀ ਬਚਿਆ ਮੁਸ਼ਕਲਾ ਕੱਪੜੇ ਵੀ ਨਹੀਂ ਸੀ ਕੋਈ ਤਨ ਦੇ ਕੱਪੜੇ ਸੀ ਬਟ ਇਹ ਕਿਤੇ ਨਹੀਂ ਹੋਇਆ ਸਿਰਫ ਪੰਜਾਬ 'ਚ ਹੋਇਆ ਕਿ ਇੱਕ ਵੀ ਬੰਦਾ ਭੁੱਖਾ ਨਹੀਂ ਸੌਤਾ 1.5 ਮਹੀਨੇ 'ਚ ਇੱਕ ਵੀ ਬੰਦਾ ਮੈਂ ਸਾਕਸ਼ੀ ਹਾਂ ਇਸ ਗੱਲ ਦਾ ਔਰ ਸਾਡੇ ਸਟਾਫ ਨੇ ਸਾਡੇ ਡਾਕਟਰਾਂ ਨੇ ਨਰਸਸ ਨੇ ਆਸ਼ਾ ਵਰਕਰਸ ਨੇ ਜਿੱਥੇ ਤੱਕ ਐਂਬੂਲੈਂਸ ਆਉਂਦੀ ਸੀ ਐਂਬੂਲੈਂਸ ਉੱਥੇ ਹਰ ਤਰਫੋਂ ਤਾਂ ਉਸ ਤੋਂ ਅੱਗੇ ਟਰੱਕ ਹੱਤੇ ਚੜ ਕੇ ਉਸ ਤੋਂ ਅੱਗੇ ਐਂਬੂਲੈਂਸ ਦੀ ਬੋਟ ਬਣਾ ਕੇ ਐਂਬੂਲੈਂਸ ਤੇ ਚੜ ਕੇ ਪ੍ਰੈਗਨੈਂਟ ਲੇਡੀਜ਼ ਨੂੰ ਆਇਆ ਚ ਉਹਨਾਂ ਦੇ ਉਸ ਲਈ ਸੀਜ਼ੇਰੀਅਨ ਕੀਤੇ ਫੇਬਰੀਆ ਕੀਤੇ ਆ ਉਹਨਾਂ ਦੇ ਸੋ ਇਹ ਜਿਹੜੇ ਸਾਡੇ ਵਰਕਰਸ ਆ ਮੈਂ ਉਹਨਾਂ ਨੂੰ ਕਿਹਾ ਮੈਂ ਚਿੱਠੀਆਂ ਲਿਖਟੀਆਂ ਮੈਂ ਬਾਰ-ਬਾਰ ਕੇਂਦਰ ਦੇ ਮੰਤਰੀ ਨੂੰ ਵੀ ਜਿਹੜੇ ਵਰਕਰ ਐ ਇਹਨਾਂ ਨੂੰ ਬਾਰਡਰ ਦੇ ਵਿੱਚ ਹਾਈ ਰਿਸਕ ਅਲਾਉਂਸ ਦਿੰਦਾ ਸੀ ਬਾਰਡਰ ਏਰੀਆ ਅਲਾਉਂਸ ਮਿਲਦਾ ਸੀ ਇਹਨਾਂ ਨੂੰ ਉਹ 2021 ਤੇ ਬੰਦ ਕਰਤਾ ਮੈਂ ਕਿਹਾ ਜੀ ਤੁਸੀਂ ਇਹ ਆਪਰੇਸ਼ਨਸ ਨੂੰ ਦੂਰ ਕਰਦੇ ਹੋ ਮਜ਼ਾਇਲਾ ਸਾਡੇ ਕਰਦਿਆਂ ਬੰਬ ਸਾਡੇ ਕਰਦੇ ਹੋ ਤੇ ਤੁਸੀਂ ਇਹਨਾਂ ਨੂੰ ਜਿਹੜੇ ਸਾਡੇ ਵਰਕਰ ਐ ਇਹਨਾਂ ਦਾ ਅਲਾਉਂਸ ਬੰਦ ਕਰਤਾ ਉਹਦਾ ਲਾਉਂਸ ਸ਼ੁਰੂ ਕਰੋ ਪਰ ਕੋਈ ਜਵਾਬ ਨਹੀਂ ਹੈ ਪੰਜਾਬ ਦੇ ਨਾਲ ਮਿੱਤਰੇ ਜਮਾ ਵਾਲਾ ਬੀਬੀ ਆ ਬਹੁਤ ਮਾੜੀ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਬਸ ਜਿੰਨੀ ਦੇਰ ਭਗਵੰਤ ਮਾਨ ਹੈ ਅਰਮੇ ਦੇ ਕੇਜਰੀਵਾਲ ਹੈ ਉਹਨਾਂ ਦੀ ਸੋਚ ਹੈ ਜਿਹੜੀ ਲੋਕਪੱਕੀ ਸੋਚ ਹੈ ਉਹਨੇ ਦੇਰ ਤੁਹਾਨੂੰ ਘਬਰਾਣ ਦੀ ਲੋੜ ਨਹੀਂ ਹੈ ਅਸੀਂ ਸਿਹਤ ਸੂਲਤਾ ਵੀ ਦੇਾਂਗੇ ਚੰਗੀ ਸਿੱਖਿਆ ਵੀ ਦੇਾਂਗੇ ਉਨਤ ਖੇਤੀ ਦੇ ਤਰੀਕੇ ਵੀ ਜਿਹੜੇ ਤਰੀਕੇ ਵੀ ਸਿਖਾਵਾਂਗੇ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਪੰਜਾਬ ਦੀ ਦੁਖਦੀ ਰੱਖ ਐਥੇ ਤੁਹਾਡੀ ਮਦਦ ਦੀ ਲੋੜ ਹੈ ਜੀ ਹਰ ਇੱਕ ਪਿੰਡ ਨੇ ਇਹ ਮਤਾ ਪਾਸ ਕੀਤਾ ਮੀਟਿੰਗਾਂ ਕੀਤੀਆਂ ਐਮਐਲਏ ਸਾਹਿਬ ਜਾ ਕੇ ਆਏ ਆ ਮੈਂ ਖੁਦ ਆਪਣੇ ਸਾਥ ਪਿੰਡਾਂ ਜਾ ਕੇ ਆਇਆ ਕੱਲੇ-ਕੱਲੇ ਪਿੰਡ ਦੇ ਵਿੱਚ ਯਾਤਰਾ ਕਰਕੇ ਸਾਰੇ ਜਣੇ ਸਾਰੀਆਂ ਪੰਚਾਇਤਾਂ ਰੈਜ਼ੋਲੂਸ਼ਨ ਪਾਸ ਕਰਕੇ ਅਸੀਂ ਪਿੰਡ 'ਚ ਨਸ਼ਾ ਵੇਚਣ ਨਹੀਂ ਦੇਣਾ ਜਿਹੜੇ ਨਸ਼ਾ ਕਰਦੇ ਆ ਸਾਡੇ ਕੋਲ ਲੈ ਕੇ ਆਓ ਫਟੇਕਾਰ ਸਾਹਿਬ 'ਚ ਬਹੁਤ ਵਧੀਆ ਬਣਿਆ ਤੁਹਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਇਨ ਹਾਊਸ ਕਰ ਰਹੇ ਆ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਆ ਨਸ਼ੇੜੀ ਪੁੱਤ ਨੂੰ ਧੀ ਨੂੰ ਇਹ ਨਹੀਂ ਵੀ ਕੁੜੀਆਂ 'ਚ ਪ੍ਰੋਬਲਮ ਨਹੀਂ ਆਇਆ ਉਹਨਾਂ ਨੂੰ ਸਾਡੇ ਕੋਲ ਲਿਆ ਕੇ ਆਓ ਉਹਨਾਂ ਦਾ ਨਿਯਾਜ਼ ਕਰਾਵਾਂਗੇ ਪਿਆਰ ਦਿਲਦਾਰ ਦੇਾਂਗੇ ਸਤਕਾਰ ਦੇਾਂਗੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾ ਦੇਾਂਗੇ ਸਾਡੇ ਕੋਲੇ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਗਵਰਨਮੈਂਟ ਕੋਲੇ ਕੋਈ ਨਾ ਕੋਈ ਪੈਸੇ ਦੇ ਕੇ ਉਹਨਾਂ ਨੂੰ ਕੰਮ ਸ਼ੁਰੂ ਕਰ ਦਾਂਗੇ ਤੁਹਾਨੂੰ ਗਰੰਟੀ ਆ ਬਾਹਰ ਸਰਕਾਰ ਦੀ ਸਾਨੂੰ ਨਸ਼ੇੜੀ ਦੀ ਪੁੱਤ ਦਿਓ ਕਮਾਉਣ ਦੀ ਪੁੱਤ ਲੈ ਲਓ ਇਹ ਇਸ ਤੋਂ ਵੱਡਾ ਕੰਮ ਤਾਂ ਨਹੀਂ ਲੈ ਕੰਮ ਤਾਂ ਨਹੀਂ ਹੋ ਸਕਦਾ ਕੋਈ ਸੋ ਇਹ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਮਾਰਨ ਮਾਣਸਾਵ ਦਾ ਪੰਜਾਬ ਸਰਕਾਰ ਦਾ ਸਾਡਾ ਸਾਥ ਦੇਣਾ ਤੁਸੀਂ ਤੇ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਤੁਹਾਡੇ ਬੱਚਾ ਨੂੰ ਕਿਤੇ ਵੀ ਨਾ ਤਾਂ ਰੂਸ ਵਰਗੇ ਦੇਸ਼ ਵਿੱਚ ਜਾ ਕੇ ਨਾ ਗਲਫ ਦੇ ਕੰਟਰੀਜ਼ ਜਾ ਕੇ ਸਾਡੀਆਂ ਧੀਆ ਨੂੰ ਜਦੀਰ ਹੋਣਾ ਪਏਗਾ ਨਾ ਇਜ਼ਰਾਈਲ ਵਾਸਤੇ ਨਾ ਰੂਸ ਵਾਸਤੇ ਲੜਾਈ ਵਾਸਤੇ ਉੱਥੇ ਜਾ ਕੇ ਫੌਜੀ ਬਣਨਾ ਪਏਗਾ ਅਸੀਂ ਇੱਥੇ ਹੀ ਖੇਤੀਬਾੜੀ ਦੇ ਵਿੱਚ ਸਿੱਖਿਆ ਦੇ ਵਿੱਚ ਸਿਹਤ ਦੇ ਵਿੱਚ ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ 3 ਸਾਲ ਦੇ ਵਿੱਚ 55 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਦਿੱਤੀਆਂ ਕਦੇ ਹੋਇਆ ਸੀ ਅੱਜ ਤੱਕ ਕਿ ਸੋ ਇਹ ਸਰਕਾਰ ਲੋਕਾਂ ਲੋਕਪੱਖੀਆ ਲੋਕਾਂ ਬਾਰੇ ਸੋਚਦੀ ਆ ਸੋ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਅਰਪਾ ਜਿਹੜੇ ਸਾਡੇ ਆਸ਼ਾ ਵਰਕਰਸ ਸਾਡੇ ਸਟਾਫ ਨਰਸਸ ਡਾਕਟਰਸ ਹੈ ਇਹਦੇ ਪਲੇ ਬਾਰੇ ਵੀ ਨਗਰ ਕਦਰ ਸਾਡੀ ਕੋਸ਼ਿਸ਼ ਚੱਲੀ ਆ ਉਹਨਾਂ ਨੂੰ ਯਕੀਨ ਦਿਵਾਣਾ ਕਿ ਆਓ ਆਪਾਂ ਮਿਲ ਕੇ ਹਮਲਾ ਮਾਰੀਏ ਇੱਕ ਵਾਰੀ ਆਪਾਂ ਪੰਜਾਬ ਨੂੰ ਉੱਪਰ ਲਾ ਜੀ ਆਪਾਂ ਸਾਰੇ ਉੱਪਰ ਜਾਵਾਂਗੇ ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਮੈਂ ਪਹਿਲਾਂ ਮੈਂ ਫਿਰ ਪੰਜਾਬ ਪਿੱਛੇ ਗਿਰ ਜਾਗੇ ਆਪਾਂ ਸੋ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਕਾਲੀ ਨਹੀਂ ਕਰਨੀ ਸਾਰਿਆਂ ਨੂੰ ਬੇਨਿਫਿਟ ਹੋਏਗਾ ਹਰ ਇੱਕ ਵਚਨ ਹੋਏਗਾ ਖਾਸ ਕਰਕੇ ਜਿਹੜੇ ਸਾਡਾ ਫੋਕਸ ਹੈ ਛੋਟੇ-ਛੋਟੇ ਬੱਚੇ ਸਾਡੀ ਆਉਣ ਵਾਲੀ ਪੀੜ੍ਹੀ ਹੈ ਆਮ ਆਦਮੀ ਵਾਹਦ ਇੱਕੋ ਹੀ ਪਾਰਟੀ ਆ ਪੂਰੇ ਦੇਸ਼ ਵਿੱਚ ਜਿਹੜੀ ਅਗਲੀਆ ਚੋੜਾ ਵਾਲੀ ਨਹੀਂ ਸੋਚਦੀ ਅਗਲੀ ਪੀੜ੍ਹੀ ਬਾਰੇ ਸੋਚਦੀ ਆ ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਆਏ ਆ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਕਿ 5 ਸਾਲ ਤੋਂ ਛੋਟੇ ਉਮਰ ਦਾ ਕੋਈ ਬੱਚਾ ਹੋ ਜਨ ਹੋਵੇ ਜਿਹਦੇ ਦੋ ਬੂਤ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ ਇਹ ਮਾਂ-ਬਾਪ ਦਾ ਸਾਰੇ ਸਮਾਜ ਦਾ ਪੰਚਾਇਤਾਂ ਦਾ ਤੁਸੀਂ ਦੇਖਣਾ ਜੇ ਤੁਹਾਡੇ ਗਵਾਂਢ ਦੇ ਉਹਨਾਂ ਪੁੱਛ ਲਓ ਭਾਈ ਬੱਚੇ ਨੂੰ ਦਵਾਈ ਪਲਾਤੀ ਨਹੀਂ ਤਾਂ ਚੰਗ ਚਲੀ ਆਪਾਂ ਡਿਸਪੈਂਸਰੀਆਂ ਦੇ ਵਿੱਚ ਅਗਲੇ 2 ਦਿਨ ਲਗਾਤਾਰ ਸਹੀ ਕੰਮ ਕਰਨਾ ਘਰ ਘਰ ਵੀ ਜਾਵਾਂਗੇ ਸਾਡੇ ਜਿਹੜੇ ਜੋ ਵੀ ਤੁਹਾਡਾ ਵਿਗਿਆਨ ਤੁਹਾਡਾ ਹਸਪਤਾਲ ਡਿਸਪੈਂਸਰੀ ਜਾਂ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ ਜਿਹੜਾ ਵੀ ਸਾਡਾ ਸਬ ਸੈਂਟਰ ਹੈ ਜਿਹੜਾ ਵੀ ਸਿਹਤ ਮੈਕਨਿਜ਼ਮ ਦਾ ਸੈਂਟਰ ਹੈ ਉੱਥੇ ਦਵਾਈ ਅਵੇਲੇਬਲ ਹੈ ਇਹ ਦਵਾਈ ਜ਼ਰੂਰ ਪਾਣੀ ਆ ਔਰ ਇਸ ਮਹਾਯਾਕ ਦੇ ਵਿੱਚ ਮਹਾਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਯੋਗਦਾਨ ਪਾਣਾ ਸੋ ਬਹੁਤ ਬਹੁਤ ਧੰਨਵਾਦ ਬੋਲੇ ਸੋਨਿਹਾਰ